ਜੋ ਤਿੰਨ ਕਾਲੇ ਕਾਨੂੰਨ ਦੋ ਹਜ਼ਾਰ ਇੱਕੀ ਦੇ ਵਿੱਚ ਰੱਦ ਹੋਏ ਸੀ, ਉਹਨਾਂ ਨੂੰ ਕਾਨੂੰਨਾਂ ਨੂੰ ਹੋਰ ਵੱਖਰੇ ਤਰੀਕਿਆਂ ਨਾਲ ਲਾਗੂ ਕਰਕੇ ਆਪਾਂ ਤੇ ਜਾਲ ਪਾਉਣਾ ਚਾਹੁੰਦੀ ਹੈ, ਜੋ ਕਿ ਆਪਣੀਆਂ ਜ਼ਮੀਨਾਂ ਤੇ ਇਹਨਾਂ ਸਰਕਾਰਾਂ ਦੀ ਅੱਖ ਹੈ। ਕਿਸੇ ਨਾ ਕਿਸੇ ਮਾੜੇ ਤਰੀਕੇ ਨਾਲ ਆਪਾਂ ਨੂੰ ਕਿਸਾਨੀ ਨੂੰ ਫੇਲ ਕਰਕੇ ਆਪਣੀਆਂ ਜ਼ਮੀਨਾਂ ਤੇ ਕਬਜ਼ਾ ਕਰ ਦੇਣਾ ਚਾਹੁੰਦੀਆਂ ਨੇ ਸਰਕਾਰਾਂ ਤੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀਆਂ ਨੇ। ਜਿਵੇਂ ਕਿ ਹੁਣ ਇਹਨਾਂ ਨੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਉਹਦਾ ਖਰੜਾ ਬਣਾ ਕੇ ਸਟੇਟ ਸਰਕਾਰਾਂ ਨੂੰ ਭੇਜਿਆ ਗਿਆ ਕਿ ਇਸ ਤੇ ਆਪਣੇ ਵਿਚਾਰ ਦਿਓ, ਇਹਨੂੰ ਲਾਗੂ ਕਰੋ। ਆਪਣੇ ਘਰਾਂ ਦੇ ਵਿੱਚ ਸਮਾਰਟ ਮੀਟਰ ਲਾ ਕੇ ਉਹਨਾਂ ਦੇ ਵਿੱਚ ਚੱਪਈ ਚਿੱਪ ਪਈ ਹੋਈ ਹੈ ਅਤੇ ਇਸ ਬਿਜਲੀ ਨੂੰ ਬੋਰਡ ਨੂੰ ਪ੍ਰਾਈਵੇਟ ਘਰਾਣਿਆਂ ਦੇ ਵਿੱਚ, ਕੰਪਨੀਆਂ ਦੇ ਵਿੱਚ ਵੇਚਿਆ ਜਾਵੇ ਅਤੇ ਉਸ ਤੋਂ ਬਾਅਦ ਅਤੇ ਜਿਹੜੀ ਉਹ ਚਿੱਪ ਹੈ, ਉਹ ਚਿੱਪ ਦੇ ਵਿੱਚ ਜਿੰਨੇ ਪੈਸੇ ਪੈਣਗੇ, ਜਦੋਂ ਪੈਸੇ ਖਤਮ ਹੋ ਗਏ, ਮੋਬਾਈਲ ਦੀ ਤਰ੍ਹਾਂ ਆਪਣੇ ਘਰ ਦੀ ਬਿਜਲੀ ਬੰਦ ਹੋ ਜਾਊਗੀ।